ਗੁਰੂ ਮਹਾਰਾਜ ਵਾਰ-ਵਾਰ ਇਸ ਪੰਕਤੀਆਂ ਵਿੱਚ ਇਹ ਬਚਨ ਕਰਨੇ ਕਿ ਸਭ ਕੁਝ ਕਰਨ ਕਰਾਉਣ ਵਾਲਾ ਆਪ ਪਰਮੇਸ਼ਰ ਹੈ। ਜਿਵੇਂ ਬਚਨ ਕਹੇ, ਆਪੇ ਖਾਣੀ ਆਪੇ ਬਾਣੀ ਆਪੇ ਖੰਡ ਵਰਭੰਡ ਕਰੇ। ਚਾਰ ਤਰ੍ਹਾਂ ਦੀਆਂ ਪ੍ਰਮੁੱਖ ਖਾਣੀਆਂ ਨੇ, ਜਿਵੇਂ ਅੰਡਜ, ਜੇਰਜ, ਸੇਤਜ, ਉਤਭੁਜ। ਅੱਗੇ ਫਿਰ ਇਹਨਾਂ ਦਾ ਵਿਸਥਾਰ ਹੋ ਜਾਂਦਾ ਹੈ। ਅੱਗੇ ਦੀ ਅੱਗੇ ਜਿਵੇਂ ਇੱਕ ਮੁੱਢ ਹੈ, ਉਹ ਤੋਂ ਅੱਗੇ ਟਾਹਣੇ ਬਣ ਗਏ, ਉਹ ਤੋਂ ਹੋਰ ਟਾਹਣੀਆਂ ਬਣ ਗਈਆਂ। ਉਹਦਾ ਭਾਵ ਕੀ? ਫਿਰ ਮਹਾਰਾਜ ਕਹਿੰਦੇ ਕੇਤੀਆ ਖਾਣੀ ਕੇਤੀਆ ਬਾਣੀ, ਕੋਈ ਅੰਤ ਥੋੜੋ ਹੈ। ਪਰ ਪ੍ਰਮੁੱਖ ਚਾਰ ਖਾਣੀਆਂ ਹੈ, ਜਿਵੇਂ ਅੰਡਜ ਜੇਰਜ। ਅੰਡਜ ਨਾਮ ਹੁੰਦਾ ਕਿੰਨੇ ਜੀਵ ਹੈ ਜਿਹੜੇ ਅੰਡਿਆਂ ਤੋਂ ਪੈਦਾ ਹੁੰਦੇ ਆ। ਫਿਰ ਜੇਰਜ, ਹੁਣ ਪੰਛੀ ਵਗੈਰਾ ਜੋ ਹੋਰ ਅੰਡਿਆਂ ਤੋਂ ਪੈਦਾ ਹੋਏ, ਕੁਛ ਐਸੇ ਜਾਨਵਰ ਜਿਹੜੇ ਅੰਡੇ ਦਿੰਦੇ ਆ, ਪੰਛੀ ਵੀ ਦਿੰਦੇ ਆ। ਫਿਰ ਜੇਰਜ ਦਾ ਭਾਵ ਹੈ ਜੇਰ, ਜੇਰ ਤੋਂ ਪੈਦਾ ਹੋਣ ਵਾਲਾ, ਮਨੁੱਖ ਵੀ ਆ ਗਏ, ਪਸ਼ੂ ਆ ਗਏ ਜਿਵੇਂ। ਫਿਰ ਸੇਤਜ, ਸੇਤ ਨਾਮ ਹੈ ਜਿਵੇਂ ਕੋਈ ਹੁਮਸ ਪੈਦਾ ਹੋ ਗਈ ਕੁਦਰਤੀ ਮੌਸਮ ਦੇ ਨਾਲ, ਮੱਛਰ ਹੈ, ਹੁਣ ਉਹ ਕਿੰਨਾ ਇੱਕਦਮ ਪੈਦਾ ਹੋ ਜਾਂਦਾ ਹੈ। ਇਹ ਤਾਂ ਨਹੀਂ ਕਿ ਉਹ ਅੱਗੇ ਦੀ ਅੱਗੇ ਉਹ, ਜਾਂ ਜਿਵੇਂ ਪਸੀਨਾ ਆ ਜੇ, ਹੁਣ ਸਿਰ ਹੈ, ਸਿਰ ਜਿਹੜਾ ਪਸੀਨਾ ਉਹ ਆਪੇ ਕਈ ਵਾਰ ਜੀ ਪੈਦਾ ਹੋ ਜਾਂਦੇ ਆ, ਜੂਆਂ ਪੈਦਾ ਹੋ ਜਾਂਦੀਆਂ, ਉਹ ਆਪ ਹੀ ਕਰਦਾ। ਤੇ ਉਹ ਸਾਰਾ ਕੁਝ ਕਹਿਣ ਦਾ ਭਾਵ ਇਹ ਇੱਕ ਤਰੀਕਾ ਸੰਸਾਰ ਤੇ ਪੈਦਾ ਹੋਣ ਦੇ ਢੰਗ ਬਣਾ ਤੇ ਸੇਤਜ। ਉਤਭੁਜ ਹੁੰਦਾ ਜਿਵੇਂ ਬਨਸਪਤੀ ਹੈ, ਧਰਤੀ ਚੋਂ ਕਿੰਨਾ ਕੁਛ ਉੱਗੀ ਜਾਂਦਾ। ਇਉਂ ਚਾਰ ਨੇ। ਫਿਰ ਇਹਨਾਂ ਦੇ ਅੱਗੇ ਅੱਗੇ ਕਿੰਨੇ ਹੀ ਰੂਪ ਬਣ ਜਾਂਦੇ ਆ, ਇਹਨਾਂ ਦਾ ਵਿਸਥਾਰ ਹੋ ਜਾਂਦਾ। ਬੀਜ ਇੱਕ ਹੈ, ਉਹਦੇ ਚੋਂ ਇੱਕ ਬਰੋਟਾ ਪੈਦਾ ਹੋਇਆ ਛੋਟੇ ਜਿਹੇ ਬੀਜ ਤੋਂ, ਉਹਦੇ ਅੱਗੇ ਟਾਹਣ ਬਣ ਗਏ, ਟਾਹਣੀਆਂ ਬਣ ਗਈਆਂ, ਟਾਹਣੀਆਂ ਤੋਂ ਅੱਗੇ ਛੋਟੀਆਂ ਹੋਰ ਕਿੱਡਾ ਵਿਸਥਾਰ ਹੋ ਗਿਆ। ਇਹ ਫਿਰ ਕਿੰਨੀਆਂ ਬਣ ਗਈਆਂ। ਇਸੇ ਤਰ੍ਹਾਂ ਚਾਰ ਬਾਣੀਆਂ ਨੇ, ਜਿਨ੍ਹਾਂ ਦੇ ਵਿੱਚ ਬੈਖਰੀ ਹੈ, ਮੱਧਮਾ ਹੈ, ਪਸੰਤੀ ਹੈ, ਪਰਾ ਹੈ। ਤੇ ਇਸ ਤਰ੍ਹਾਂ ਹੋਰ ਵੀ ਇਹਦੇ ਕਈ ਰੂਪ ਦਿੱਤੇ ਨੇ, ਜਿਵੇਂ ਬ੍ਰਹਿਮੰਡ ਦੀਆਂ ਬਾਣੀਆਂ ਵੱਖਰੀਆਂ, ਜੇ ਸਾਡੇ ਅੰਦਰ ਦੀਆਂ ਬਾਣੀਆਂ। ਬੈਖਰੀ ਬਾਣੀ ਇਹ ਜਾਪ ਜਿਵੇਂ ਐਵੇਂ ਸ਼ੁਰੂ ਹੁੰਦਾ, ਪਹਿਲਾਂ ਆਪਾਂ ਮੁਖੋਂ ਬੋਲਦੇ ਹਾਂ, ਇਹਨੂੰ ਬੈਖਰੀ ਬਾਣੀ ਕਿਹਾ ਜਾਂਦਾ। ਬੋਲ ਕੇ ਪਾਠ ਕਰਨਾ ਆਰੰਭ ਤਾਂ ਇੱਥੋਂ ਹੀ ਹੋਣੀ ਹੈ। ਫਿਰ ਮੱਧਮਾ ਸਿਮਰਨ ਕਰਦੇ ਹਾਂ, ਮੱਧਮ ਕੰਠ ਚਲਿਆ ਗਿਆ।
ਇੱਥੋਂ ਗਲੇ ਵਿੱਚ ਜਾ ਵੜਿਆ। ਆਵਾਜ਼ ਤੇ ਗਲੇ ਚ ਆਈ, ਪਰ ਰਸਨਾ ਨੇ ਅੱਗੇ ਉਹਨੂੰ ਉਚਾਰਿਆ ਨਹੀਂ, ਭਾਵ ਕਿ ਉਹਦਾ ਰੂਪ ਸ਼ਬਦ ਨਹੀਂ ਮੁਖੋਂ ਬੋਲਿਆ, ਲੇਕਿਨ ਫਿਰ ਵੀ ਬੋਲ ਰਿਹਾ ਹੈ। ਹੁਣ ਆਪਾਂ ਕਈ ਵਾਰ ਐਸਾ ਕਿ ਅੰਦਰੋਂ ਮਾੜਾ ਮਾੜਾ ਬੁੱਲ੍ਹ ਜੇ ਹਿੱਲੀ ਗਏ, ਸ਼ਬਦ ਦੂਜੇ ਨੂੰ ਤਾਂ ਨਹੀਂ ਸੁਣਿਆ, ਪਰ ਸ਼ਬਦ ਬਣ ਤੇ ਰਿਹਾ ਨਾ। ਫਿਰ ਅੱਗੇ ਪਸੰਤੀ, ਹਿਰਦੇ ਅੰਦਰ ਸੁਰਤੀ ਦੇ ਵਿੱਚ ਆਪਾਂ ਪੜ੍ਹੀ ਜਾਂਦੇ ਆ ਬੈਠੇ, ਤੇ ਉਹ ਫਿਰ ਉਹਨੂੰ ਪਸੰਤੀ ਕਹਿੰਦੇ। ਪਰਾ ਰੂਪ ਆ ਜਾਂਦਾ ਧੁਨ, ਉਹ ਫਿਰ ਪਰਾ ਰੂਪ ਹੈ, ਜਿੱਥੋਂ ਚੌਥੀ ਜਿਹੜੀ ਹੈ ਕਿ ਧੁਰ, ਜਿੱਥੋਂ ਸ਼ਬਦ ਪੈਦਾ ਹੁੰਦਾ, ਧੁਨ ਤੋਂ ਹੀ ਹੁੰਦਾ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਕਥ ਕਹਾਣੀ, ਇੱਕ ਟਿਊਨ ਪੈਦਾ ਹੁੰਦੀ ਹੈ। ਜਿਵੇਂ ਹੁਣ ਇੱਥੋਂ ਕਥਾ ਦੇ ਵਿੱਚ ਸ਼ਬਦ ਬੋਲਦੇ ਆ, ਦੇਖੋ ਮੈਕ ਰਾਹੀਂ ਤਾਰਾਂ ਚਲਿਆ ਗਿਆ, ਕਿੰਨੀਆਂ ਬਰੀਕ ਤਾਰਾਂ, ਇਹਦੇ ਵਿੱਚ ਦੀ ਕੀ ਜਾਂਦਾ, ਧੁਨੀ ਜਾਂਦੀ ਹੈ, ਇੱਕ ਟਿਊਨ ਜਾਂਦੀ ਹੈ, ਵਾਈਬ੍ਰੇਸ਼ਨ ਜਾਂਦੀ ਹੈ। ਉਹ ਫਿਰ ਅੱਗੇ ਜਾ ਕੇ ਫਿਰ ਬਕਸਿਆਂ ਜਾਂ ਯੂਨਿਟ ਮੈਕਾ ਉਹਨਾਂ ਰਾਹੀਂ ਫਿਰ ਕੋਈ ਸ਼ਬਦ ਬਣ ਜਾਂਦੀ ਹੈ। ਹੁਣ ਕਿੰਨਾ ਕੁਛ ਹੈ, ਟੀਵੀ ਵੇਖਦੇ ਆ, ਰੇਡੀਓ ਵੇ, ਕੋਈ ਤਾਂ ਆਉਂਦਾ ਤਾਹਾਂ ਤੋਂ ਕਿੱਥੋਂ ਆਉਂਦਾ, ਕਿੰਨਾ ਟੈਲੀਕਾਸਟ ਹੋਈ ਜਾਂਦਾ। ਹੁਣ ਉਹ ਕੀ ਆਉਂਦਾ ਹੈ, ਇੱਕ ਧੁਨੀ ਆਉਂਦੀ ਹੈ, ਤੇ ਜਿੱਥੇ ਫਰੀਕੁਐਂਸੀ ਜੁੜ ਗਈ ਉਹੀ ਉਹੀ ਸ਼ਬਦ ਫਿਰ ਆਉਂਦੇ ਨੇ। ਇਸੇ ਤਰ੍ਹਾਂ ਹੀ ਸਾਡੇ ਅੰਦਰ ਵੀ ਇੱਕ ਫਰੀਕੁਐਂਸੀ ਹੈ। ਜਿੰਨੀ ਮਨੁੱਖ ਦੀ ਫਰੀਕੁਐਂਸੀ ਮਹਾਨ ਹੈ, ਇੰਨੀ ਤਾਂ ਕਿਸੇ ਚੀਜ਼ ਦੀ ਵੀ ਨਹੀਂ ਹੋ ਸਕਦੀ। ਸਿਆਣੇ ਕਹਿੰਦੇ ਨੇ ਤੁਸੀਂ ਹਮੇਸ਼ਾ ਹੀ ਪੋਜ਼ੀਟਿਵ ਰੱਖੋ, ਚੰਗਾ ਸੋਚੋ। ਇਹ ਵੀ ਨਹੀਂ ਹੈ, ਕਈ ਵਾਰ ਆਪਾਂ ਕੀ ਹੈ, ਆਪਾਂ ਕਿਸੇ ਚੀਜ਼ ਤੋਂ ਬਚਣਾ ਹੋਵੇ ਵੀ ਆਹ ਮੇਰਾ ਨੁਕਸਾਨ ਨਾ ਹੋ ਜੇ, ਪਰ ਕਈ ਵਾਰ ਕੀ ਹੁੰਦਾ, ਉਹ ਧੁਰ ਆਪਾਂ ਵਾਰ-ਵਾਰ ਅੰਦਰੋਂ ਸਾਡੇ ਚੱਲੀ ਜਾਂਦਾ ਕਿਤੇ ਨੁਕਸਾਨ ਹੋ ਨਾ ਜਾਵੇ, ਫਿਰ ਉਹ ਹੋ ਜਾਂਦਾ ਹੈ। ਕਾਰਨ ਕੀ, ਅਸੀਂ ਅੰਦਰੋਂ ਭਾਵੇਂ ਉੱਤੋਂ ਅਸੀਂ ਬਚਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅੰਦਰੋਂ ਸਾਡੇ ਜਿਹੜੀ ਉਹ ਆ, ਕਿਉਂਕਿ ਜਿਹੜੀ ਫਰੀਕੁਐਂਸੀ ਆ ਨਾ, ਉਹ ਨਹੀਂ ਵੇਖਦੀ ਵੀ ਮਨੁੱਖ ਕੀ ਚਾਹੁੰਦਾ, ਉਹ ਵੇਖਦੀ ਇਹਦੇ ਅੰਦਰ ਦੀ ਫਰੀਕੁਐਂਸੀ ਹੈ ਕੀ। ਉਹ ਫਿਰ ਜਿੰਨਾ ਅਸੀਂ ਗਹਿਰਾ ਜਿਹੜੀ ਚੀਜ਼ ਬਾਰੇ ਸੋਚਦੇ ਹਾਂ, ਉਹਨੇ ਉਹੀ ਚੀਜ਼ ਤੁਹਾਨੂੰ ਪੇਸ਼ ਕਰ ਦੇਣੀ। ਉਹਨੂੰ ਕੋਈ ਮਤਲਬ ਨਹੀਂ ਤੁਸੀਂ ਚੰਗਾ ਤੁਹਾਡੇ ਲਈ ਇਹ ਨੁਕਸਾਨਦੇਹ ਹੈ ਜਾਂ ਫਾਇਦੇਮੰਦ ਹੈ। ਇਸ ਕਰਕੇ ਹਮੇਸ਼ਾ ਹੀ ਜਿਹੜੇ ਹੁਣ ਅੱਜ ਦੇ ਚਿੰਤਕ ਲੋਕ ਆ, ਉਹ ਕਹਿੰਦੇ ਵੀ ਅੰਦਰੋਂ ਪੋਜ਼ੀਟਿਵ ਰਹੋ। ਜਿਵੇਂ ਆਪਾਂ ਨੂੰ ਗੁਰੂ ਸਾਹਿਬ ਨੇ ਵੀ ਇਹੀ ਕਿਹਾ, ਜੋ ਬੇਨਤੀ ਕਰਦੇ ਆ ਕਿਸੇ ਗੱਲ ਦੀ ਤਾਂ ਵਿਸ਼ਵਾਸ ਰੱਖੋ 100% ਹੋਊਗਾ, ਫਿਰ ਉਹ ਹੋਊਗਾ ਭਾਈ, ਇਹ ਮਾਲਕ ਦੀ ਕਿਰਪਾ ਹੈ। ਤੋ ਇਸੇ ਤਰ੍ਹਾਂ ਇਹ ਫਿਰ ਪਰਾ ਰੂਪ ਬਾਣੀ ਆ ਜਾਂਦੀ ਹੈ। ਧੁਰ ਜਿਹੜੇ ਫਿਰ ਗੁਰਮੁਖ ਨੇ ਜਦੋਂ ਪਰਾ ਬਾਣੀ ਵਿੱਚ ਜਾਪ ਚਲਿਆ ਜਾਂਦਾ, ਫਿਰ ਇੱਕ ਵਾਰੀ ਵਾਹਿਗੁਰੂ ਕਿਹਾ 3.5 ਕਰੋੜ ਵਾਰ ਕਿਹਾ ਜਾਂਦਾ ਹੈ, ਕਿਉਂਕਿ ਰੋਮ ਕਿੰਨਾ ਹੈ, ਸਿਆਣੇ ਪੁਰਾਤਨੇ ਕਹਿੰਦੇ 3.5 ਕਰੋੜ ਰੋਮ ਹੈ।
ਇੱਕ ਵਾਰੀ ਹੀ ਨਿੱਖੋ ਨਿਕਲਿਆ ਧੁਰ, ਜਿਹੜਾ ਧੁਨ ਤੋਂ ਹੀ ਪੈਦਾ ਹੁੰਦਾ, ਧੁਨੋਂ, ਧੁਨ ਤੋਂ ਜਿਹੜੀ ਟਿਊਨ ਉੱਠਦੀ ਹੈ ਇੱਕ ਤਰਜ਼, ਹੌਲੀ ਹੌਲੀ ਉਹ ਹਿਰਦੇ 'ਚ ਆ ਜਾਂਦੀ ਹੈ। ਫਿਰ ਕੰਠ 'ਚ ਆ ਕੇ ਉਹਦਾ ਕੋਈ ਸ਼ਬਦ ਬਣਦਾ ਹੈ, ਉਹਦੀ ਰੂਪ ਰੇਖਾ, ਤੇ ਰਸਨਾ ਦੁਆਰਾ ਉਹ ਬੋਲ ਬਣ ਕੇ ਬਾਹਰ ਨਿਕਲਦੀ। ਇਸ ਤਰ੍ਹਾਂ ਚਾਰ ਬਾਣੀਆਂ ਕਿਹਾ, ਇਹ ਜਾਪ ਦੀਆਂ ਵੀ ਹੈ, ਸਿਮਰਨ ਕਰਨਾ ਹੈ, ਤਾਂ ਇਉਂ ਹੌਲੀ ਹੌਲੀ ਆਪਣੇ ਅੰਤਰੀਵ ਨੂੰ ਜਾਣਾ ਹੈ। ਬਾਕੀ ਭਾਈ ਵੱਖਰੀਆਂ ਨੇ, ਜੇ ਬ੍ਰਹਮਾਂਡ ਦੀਆਂ ਬਾਣੀਆਂ, ਤਾਂਤਕ ਬਾਣੀ, ਤ੍ਰਿਗੁਣ ਬਾਣੀ, ਤ੍ਰਿਗੁਣ ਆਤਮਕ ਬਾਣੀ, ਮਹਿਤਤਕ ਬਾਣੀ, ਪ੍ਰਕਿਰਤਕ ਬਾਣੀ, ਇਹ ਵੱਖਰੀਆਂ ਵੱਖਰੀਆਂ ਕੁਛ ਆ ਜਾਂਦੀਆਂ ਹਨ। ਤੋ ਗੁਰੂ ਕਿਰਪਾ ਕਰੇ। ਇਹ ਜਿਹੜੀਆਂ ਅੱਗੇ ਬ੍ਰਹਮਾਂਡ ਦੀਆਂ ਆ ਗਈਆਂ, ਫਿਰ ਥੋੜ੍ਹਾ ਡੂੰਘਾ ਗੱਲ ਚਲੀ ਜਾਂਦੀ ਹੈ ਤੇ ਆਮ ਜਗਿਆਸੂ ਦੇ ਸਮਝ ਨਹੀਂ ਆਉਂਦੀ। ਪਰ ਆਪਾਂ ਇੱਥੇ ਹੀ ਗੱਲ ਲਿਆਈਏ ਕਿ ਸਭ ਕੁਝ ਕਰਨ ਕਰਾਉਣ ਵਾਲਾ ਵਾਹਿਗੁਰੂ ਪਰਮੇਸ਼ਰ ਆਪ ਹੈ। ਤੇ ਇਉਂ ਵਾਹਿਗੁਰੂ ਦਾ ਨਾਮ ਲਈਏ, ਪਰਮੇਸ਼ਰ ਨੂੰ ਜਪੀਏ ਔਰ ਗੁਰੂ ਸਾਹਿਬ ਦੇ ਉੱਤੇ ਪੂਰਨ ਭਰੋਸਾ ਧਾਰੀਏ। ਮਾਲਕ ਸਰਬ ਕਲਾ ਸਮਰੱਥ ਨੇ, ਤਾਂ ਫਿਰ ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲ ਚੁੱਕ ਦੀ ਖਿਮਾ। ਸਰਬੱਤ ਮਾਈ ਭਾਈ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।